ਵੈਸੇ ਤਾਂ ਹੋ ਸਕਦਾ ਤੁਹਾਨੂੰ ਇਹ ਨਿਊਜ਼ ਪਤਾ ਲੱਗ ਗਈ ਹੋਵੇਗੀ, ਪਰ ਜਿਹੜਾ ਆਪਣਾ Staff Nurse ਦਾ ਪੇਪਰ ਅੱਜ ਤੋਂ ਸ਼ੁਰੂ ਹੋਇਆ ਸੀ, ਇਹ ਪੇਪਰ ਕੈਂਸਲ ਹੋ ਚੁੱਕਿਆ ਜੀ, ਰੱਦ ਹੋ ਚੁੱਕਿਆ, ਪੋਸਟਪੋਨ ਹੋ ਚੁੱਕਿਆ। 120 ਸਟਾਫ ਨਰਸਾਂ ਵਾਲਾ ਪੇਪਰ ਜਿਹੜਾ ਹੈ, ਉਹ ਕੁਝ ਟੈਕਨੀਕਲ ਪ੍ਰੋਬਲਮਸ ਦੇ ਕਰਕੇ ਯੂਨੀਵਰਸਿਟੀ ਨੇ ਇਸ ਨੂੰ ਇਮੀਡੀਏਟ ਇਫੈਕਟ ਤੋਂ ਪੋਸਟਪੋਨ ਕਰ ਦਿੱਤਾ ਹੈ। ਜਿਵੇਂ ਕਿ ਤੁਸੀਂ ਯੂਨੀਵਰਸਿਟੀ ਦੀ ਵੈਬਸਾਈਟ ਉੱਪਰ ਨੋਟਿਸ ਦੇਖ ਸਕਦੇ ਹੋ ਕਿ ਟੈਕਨੀਕਲ ਗਲਿਚ ਕਰਕੇ, ਜਿਹੜਾ ਕੁਝ ਸਰਵਰ ਫੇਲੀਅਰ ਕਰਕੇ ਐਗਜ਼ਾਮੀਨੇਸ਼ਨ ਸੈਂਟਰ ਜਿਹੜੇ ਉਹ ਪ੍ਰੋਪਰ ਪੇਪਰ ਲੈਣ ਦੇ ਯੋਗ ਨਹੀਂ ਸੀ, ਇਸ ਕਰਕੇ ਪੇਪਰ ਕੈਂਸਲ ਕਰਤਾ। ਸਵੇਰੇ ਵੀ ਇੱਕ ਨੋਟਿਸ ਆਇਆ ਸੀ, ਜਿਹੜਾ ਇਹਨਾਂ ਨੇ ਟਾਈਮ ਸ਼ਿਫਟ ਕੀਤਾ ਸੀ, ਚੇਂਜ ਕੀਤਾ ਸੀ ਥੋੜ੍ਹਾ ਬਹੁਤ ਟਾਈਮ ਤੇ, ਪਰ ਇੱਕ ਇਹਦੇ ਵਿੱਚ ਇਹ ਲਿਖਿਆ ਕਿ ਫਿਊ ਸੈਂਟਰ ਦਾ ਕੀਤਾ, ਜਿਹੜਾ ਹੋ ਸਕਦਾ ਕਿਸੇ ਦੇ ਸੈਂਟਰ ਤੇ ਪੇਪਰ ਹੋ ਗਿਆ ਹੋਵੇ, ਉਹ ਉੱਦਾਂ ਹੀ ਰੱਖ ਲੈਣਗੇ। ਜਿਨ੍ਹਾਂ ਦਾ ਨਹੀਂ ਹੋਇਆ, ਉਹ ਪੇਪਰ ਅੱਜ ਵਾਲਾ, ਈਵਨਿੰਗ ਟਾਈਮ ਵਾਲਾ ਅੱਜ ਵਾਲਾ ਅਤੇ ਕੱਲ੍ਹ ਦੇ ਦੋਨੋਂ ਪੇਪਰ ਨੇ ਜਿਹੜੇ ਮਾਰਨਿੰਗ ਅਤੇ ਈਵਨਿੰਗ ਸ਼ਿਫਟ ਦੇ, ਉਹ ਪੋਸਟਪੋਨ ਹੋ ਚੁੱਕੇ ਨੇ। ਘਬਰਾਉਣ ਦੀ ਲੋੜ ਨਹੀਂ, ਹੋ ਸਕਦਾ ਅਗਲੇ ਹਫਤੇ ਤੁਹਾਡਾ ਪੇਪਰ ਇਹ ਦੁਬਾਰਾ ਕੰਡਕਟ ਕਰਵਾ ਲਿਆ ਜਾਵੇਗਾ। ਵੈਸੇ ਤਾਂ ਚਲੋ ਜਿਹੜੇ ਤਿਆਰੀ ਕਰ ਰਹੇ ਹੋ ਤੇ ਆਪਣੀ ਤਿਆਰੀ ਨੂੰ ਹੋਰ ਵਧੀਆ ਢੰਗ ਨਾਲ, ਤੁਹਾਨੂੰ ਇੱਕ ਹਫ਼ਤਾ ਇਹ ਮੰਨ ਕੇ ਚੱਲੋ ਕਿ ਹੋਰ ਮਿਲ ਚੁੱਕਿਆ ਤੇ, ਪਰ ਹਰਾਸਮੈਂਟ ਬਹੁਤ ਹੁੰਦੀ ਆ। ਮੈਂ ਇਸ ਗੱਲ ਨੂੰ ਸਮਝ ਸਕਦਾ ਤੁਹਾਡੀ ਨੂੰ ਕਿ ਕੁਝ ਕੈਂਡੀਡੇਟ ਉੱਥੇ ਪਹੁੰਚੇ ਹੋਣਗੇ, ਹੈ ਨਾ, ਕੁਝ ਨੇ ਤਿਆਰੀਆਂ ਕੀਤੀਆਂ ਹੋਣਗੇ ਜਾਣ ਦੀਆਂ ਤੇ ਬਹੁਤ ਚਲੋ, ਪਰ ਇਹਨੂੰ ਆਪਾਂ ਨੈਗੇਟਿਵ ਜਿਹੜੀ ਉਹ ਤਾਂ ਹੈਗੀ ਖੈਰ ਚੀਜ਼, ਪਰ ਫਿਰ ਵੀ ਇਹਨੂੰ ਕਿਤੇ ਨਾ ਕਿਤੇ ਪੋਜ਼ੀਟਿਵ ਦੇਖੋ। ਹਾਲ ਦੀ ਘੜੀ ਇੱਕ ਹਫ਼ਤੇ ਦੇ ਲਈ ਇਸ ਨੂੰ ਆਪਣਾ ਤਿਆਰੀ ਜਿਹੜੀ ਹੋਰ ਵਧੀਆ ਢੰਗ ਨਾਲ ਕਰ ਲਓ ਅਤੇ ਜਦੋਂ ਵੀ ਕੋਈ ਹੋਰ ਅਪਡੇਸ਼ਨ ਆਉਂਦੀ ਹੈ ਤਾਂ ਮੈਂ ਤੁਹਾਨੂੰ ਇੰਟੀਮੇਟ ਕਰ ਦੇਵਾਂਗਾ। ਤੁਸੀਂ ਵੀ ਬਾਬਾ ਫਰੀਦ ਯੂਨੀਵਰਸਿਟੀ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਆ, ਉਸ ਨੂੰ ਵਾਰ-ਵਾਰ ਚੈੱਕ ਕਰਦੇ ਰਹੋ ਤਾਂ ਕਿ ਜੇ ਕੋਈ ਨਵੀਂ ਅਪਡੇਟ ਵੀ ਆਉਂਦੀ ਆ, ਉਹ ਤੁਹਾਨੂੰ ਇਮੀਡੀਏਟ ਇਫੈਕਟ ਤੋਂ ਮਿਲ ਜਾਵੇ। ਇਹ ਵੀਡੀਓ ਦੀ ਲੋੜ ਨਹੀਂ ਖੈਰ, ਤੁਸੀਂ ਆਪਣਾ ਜਿਹੜਾ ਲਿੰਕ ਮੈਂ ਤੁਹਾਨੂੰ ਨੀਚੇ ਪ੍ਰੋਵਾਈਡ ਕਰ ਰਿਹਾ, ਤੁਸੀਂ ਆਪਣੇ ਨਾਲ ਦੇ ਸਾਥੀਆਂ ਨੂੰ ਜ਼ਰੂਰ ਇੰਟੀਮੇਟ ਕਰ ਦਿਓ ਕਿ ਪੇਪਰ ਆ ਜਿਹੜਾ ਉਹ ਕੈਂਸਲ ਹੋ ਚੁੱਕਿਆ। ਧੰਨਵਾਦ ਜੀ।